ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਇਹ ਅੱਜ ਹਮਲਾ ਹੋਇਆ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਉਸ ਦੀ ਨਿਖੇਧੀ ਕਰਦਾ, ਨਿੰਦਿਆ ਕਰਦਾ। ਔਰ ਇਹ ਮੇਰੇ ਖਿਆਲ 'ਚ ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਨਹੀਂ, ਮੈਂ ਤਾਂ ਇਹਨੂੰ ਗੁਰੂ ਘਰ ਦੀ ਬੇਅਦਬੀ ਵੀ ਜ਼ਰੂਰ ਕੋਟ ਕਰੂੰਗਾ, ਕਿਉਂਕਿ ਇੱਕ ਜਿਸ ਬੰਦੇ ਵੱਲੋਂ, ਜਿਸ ਸ਼ਖਸ ਵੱਲੋਂ ਇਹ ਹਮਲਾ ਹੋਇਆ, ਉਹ ਇੱਕ ਵਿਚਾਰਧਾਰਾ ਨਾਲ ਜੁੜਿਆ ਹੋਇਆ ਜਿਹੜੀ ਦੇਸ਼ ਵਿਰੋਧੀ ਗੱਲਾਂ ਕਰਦੀ ਹੈ, ਖਾਲਿਸਤਾਨ ਦੀਆਂ ਗੱਲਾਂ ਕਰਦੀ ਹੈ।
ਹੂੰ ਹੂੰ ਜੀ, ਹੂੰ
ਔਰ ਅੱਜ ਦੇਸ਼ ਦੇ ਵਿੱਚ ਮਤਲਬ ਉਹਨਾਂ ਨੇ ਦਰਬਾਰ ਸਾਹਿਬ ਦੇ ਉੱਤੇ ਹੀ ਹਮਲਾ ਕਰਨ ਦੀ ਕੋਸ਼ਿਸ਼ ਕਰਤੀ।
ਹੂੰ
ਔਰ ਇਹਨੂੰ ਇਸ ਐਂਗਲ ਨਾਲ ਵੀ ਜ਼ਰੂਰ ਦੇਖਿਆ ਜਾਣਾ ਚਾਹੀਦਾ, ਜਿਹੜੇ ਲੋਕ ਉਹਨਾਂ ਨੂੰ ਸਿੰਪਥਾਈਜ਼ ਕਰਦੇ ਆ ਉਹਨਾਂ ਲੋਕਾਂ ਨੂੰ, ਔਰ ਖੁਦ ਮੈਂ ਅਕਾਲੀ ਦਲ ਨੂੰ ਵੀ ਕਹੂੰਗਾ, ਕਦੇ ਕਦੇ ਅਕਾਲੀ ਦਲ ਵੀ ਉਹਨਾਂ ਦੀ ਜਿਹੜੀ ਸਿੰਪਥੀ ਲਈ ਖੜਾ ਹੋ ਜਾਂਦਾ ਉਸ ਸ਼੍ਰੇਣੀ 'ਚ ਜਾ ਕੇ, ਤੇ ਇਹਨਾਂ ਨੇ ਤੁਹਾਨੂੰ ਨਹੀਂ ਬਖਸ਼ਣਾ ਜਿਹੜੇ ਆਪਦੇ ਦੇਸ਼ ਦੇ ਨਹੀਂ ਹੋਏ, ਤੁਹਾਡੇ ਨਹੀਂ ਹੋਣੇ।
ਹੂੰ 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 ਹੂੰ
ਤੁਹਾਡੇ ਸਾਹਮਣੇ ਆ ਗਈ ਹੈ ਗੱਲ ਅੱਜ।
ਹੂੰ
ਤੋ ਇਹ ਚੀਜ਼ਾਂ ਨੂੰ ਦੇਖਣਾ ਬਣਦਾ। ਔਰ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਹੈ, ਉਹ ਹੈ ਪੰਜਾਬ ਦੇ ਵਿੱਚ law and order. Law and order ਕੋਈ ਇਹ ਪਹਿਲੀ ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜ਼ੈਡ ਸਿਕਿਉਰਿਟੀ ਵਾਇਲੇਟ ਨਹੀਂ ਹੋਈ, ਇੱਕ ਵਾਰੀ ਇਹ ਤੋਂ ਪਹਿਲਾਂ ਵੀ ਇਲੈਕਸ਼ਨਾਂ 'ਚ ਹੋ ਚੁੱਕੀ ਹੈ, ਔਰ ਇਸ ਵਾਰੀ ਤਾਂ ਸਿੱਧਾ ਹਮਲਾ ਹੀ ਉਹਨਾਂ ਤੇ ਸੀ।
ਹੂੰ ਹੂੰ
ਤੋ ਇਸ ਗੱਲ ਲਈ ਦੂਜੀ ਵਾਰੀ ਜਿਹੜੀ ਇੱਕ ਵੀਵੀਆਈਪੀ ਦੀ ਜਿਹੜੀ ਸਿਕਿਉਰਿਟੀ ਆ ਵਾਇਲੇਟ ਹੋ ਜਾਣਾ, ਇਹ ਬਹੁਤ ਵੱਡਾ ਇਸ਼ੂ ਹੈ। ਔਰ ਇੱਥੇ ਸਾਡੇ ਸਾਰੇ, ਜਿਵੇਂ ਖੜਿਆਲ ਸਾਹਿਬ ਗੱਲ ਕਰਦੇ ਆ ਜੀ ਤੁਹਾਡਾ ਬਿਆਨ ਨਹੀਂ ਆਇਆ, ਸਾਡੇ ਤਾਂ ਸਾਰੇ ਪ੍ਰਧਾਨ ਸਾਹਿਬ ਤੋਂ ਲੈ ਕੇ ਸਾਰਿਆਂ ਨੇ ਅਸੀਂ ਤਾਂ ਇਹਦੀ ਲਾਈਨ ਵਾਰ ਨਿਖੇਧੀ ਕੀਤੀ। ਮੇਰੇ ਕੋਈ ਲੀਡਰ ਬਚਿਆ ਨਹੀਂ ਕਿਸੇ ਸ਼੍ਰੇਣੀ ਦੇ ਵਿੱਚ, ਔਰ ਇਸ ਨੂੰ ਤਾਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਕੀਤਾ ਹੀ ਨਹੀਂ ਜਾ ਸਕਦਾ।
ਹੂੰ
ਇਹਦਾ ਜਵਾਬ ਜਿਵੇਂ ਅੱਜ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੈ, ਅਸੀਂ ਵੀ ਉਹਦੇ ਤੋਂ ਕੋਈ ਸੰਤੁਸ਼ਟ ਨਹੀਂ ਆ ਬਿਲਕੁਲ।
ਹੂੰ ਹੂੰ
ਜਿਹੜਾ ਉਹਨਾਂ ਨੇ ਕਿਹਾ ਜੀ ਅਸੀਂ ਆ ਸਿੰਪਥੀ ਦਾ ਐਂਗਲ, ਸਿੰਪਥੀ ਦਾ ਕਿਹੜਾ ਐਂਗਲ ਹੈ ਜੀ ਇਹਦੇ ਚ?
ਹੂੰ ਨਹੀਂ, ਪਰ ਸਵਾਲ ਧਾਲੀਵਾਲ ਸਾਹਿਬ ਕੇਂਦਰੀ ਏਜੰਸੀਆਂ ਨੂੰ ਲੈ ਕੇ ਵੀ ਉੱਠੇ ਨੇ।
ਉਹ ਤਾਂ ਮਤਲਬ ਬਿਲਕੁਲ
ਜਿਵੇਂ ਹੁਣ ਕਲੇਰ ਸਾਹਿਬ ਕਹਿ ਰਹੇ ਸੀ ਵੀ ਕੇਂਦਰ ਦੀ ਵੀ ਜ਼ਿੰਮੇਵਾਰੀ ਹੈ, ਜੇ ਏਜੰਸੀਆਂ ਉੱਥੇ ਨੇ ਔਰ ਜੇ ਕੋਈ ਬੰਦਾ ਟੇਂਟਡ ਹੈ ਤਾਂ ਉਸ ਬਾਰੇ ਅਲਰਟ ਕਰਨਾ, ਉਸ ਬਾਰੇ ਦੱਸਣਾ ਜਾਂ ਉਸ ਨੂੰ ਕਾਰਨਰ ਕਰਨਾ, ਇਹ ਏਜੰਸੀਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਉਸ ਮੌਕੇ ਤੇ।
ਨਹੀਂ, ਉਸ ਦੇਖੋ ਉਹ ਚੀਜ਼ ਸਾਰੀ ਜਾਂਚ ਹੁਣ ਹੋਣੀ ਹੈ, ਜਾਂਚ ਦੇ ਦਾਇਰੇ ਚ ਆਊਗੀ। ਜੇ ਕਿਤੇ ਕੇਂਦਰੀ ਏਜੰਸੀਆਂ ਜਵਾਬ ਦੇਣਾ ਬਣੂਗਾ ਤਾਂ ਜ਼ਰੂਰ ਉਹਨਾਂ ਤੋਂ ਜਵਾਬ ਲਿਆ ਜਾਊਗਾ।
ਹੂੰ
ਪਰ ਜਿਹੜੀ ਮੈਂ ਇੱਕ ਗੱਲ ਜ਼ਰੂਰ ਮੈਂ ਰੱਖਣੀ ਚਾਹਣਾ, ਜਿੱਥੇ ਸਰਦਾਰ ਬਾਦਲ ਸੀਗੇ, ਬੈਠੇ ਸੀਗੇ, ਉਹ ਜਿਹੜੀ ਥਰਡ ਲੇਅਰ ਹੈ ਉਹ ਪੰਜਾਬ ਪੁਲਿਸ ਦੇ ਹਿੱਸੇ ਆਉਂਦੀ ਆ।
ਜੀ, ਹੂੰ ਹੂੰ
ਉੱਥੇ ਜਿੱਥੇ ਉਹ ਜਿਹੜੀ ਜਗ੍ਹਾ ਤੇ ਬੈਠੇ ਸੀ ਉਹ ਪੰਜਾਬ ਪੁਲਿਸ ਨਹੀਂ ਸੀ, ਔਰ ਜਿਹੜਾ ਉਸ ਤੋਂ ਪਹਿਲਾਂ ਇਨਪੁਟ ਵੀ ਸੀ ਉਹ ਵੀ ਪੰਜਾਬ ਪੁਲਿਸ ਕੋਲ ਹੀ ਸੀ, ਪੰਜਾਬ ਦੀਆਂ ਏਜੰਸੀਆਂ ਕੋਲ ਹੀ ਸੀ।
ਹੂੰ
ਉਹ ਇਨਪੁਟ ਨੂੰ ਲੁਕਾ ਲੁਕਾ ਕੇ ਰੱਖਣਾ ਵੀ ਮੇਰੇ ਖਿਆਲ 'ਚ ਇੱਕ ਤਰ੍ਹਾਂ ਦਾ ਗੁਨਾਹ ਵੀ ਹੈ। ਮੈਨੂੰ ਤਾਂ ਲੱਗਦਾ ਕਿ ਉਹ ਕਿਉਂ ਇੰਨਾ ਚਿਰ ਇਹਨਾਂ ਨੇ ਡਿਲੇ ਕੀਤਾ, ਕਿਉਂ ਉਸ ਇਨਪੁਟ ਤੇ ਐਕਸ਼ਨ ਨਹੀਂ ਜਿਹੜਾ ਹੈਗਾ ਲਿਆ, ਉਹਦਾ ਜਵਾਬ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਬਣਦਾ ਸੀ।
ਹੂੰ
ਪਰ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਉਹਨਾਂ ਨੇ ਜਿਹੜਾ ਇਹਨੂੰ ਪੋਲੀਟੀਸਾਈਜ਼ ਕਰਤਾ ਇਹ ਕਹਿ ਕੇ ਕਿ ਕੋਈ ਸਿੰਪਥੀ ਐਂਗਲ ਬਣਦਾ ਜੀ, ਇਹ ਤਾਂ ਜੀ ਏਦਾਂ ਨਾ ਕੋਈ ਹੋ ਜੇ, ਇਹ ਦੇਖੋ ਜੀ ਉੱਥੇ ਮੰਨ ਗਏ ਜੀ ਗੁਨਾਹ।
ਹੂੰ ਹੂੰ ਹੂੰ
ਮੈਂ ਕਹਿਣਾ ਜੀ ਕੁਛ ਹੋ ਗਿਆ, ਆਪਾਂ ਕਹਿੰਦੇ ਉਹ ਗੁਨਾਹ ਮੰਨ ਗਏ, ਉਹ ਜਿਹੜਾ ਵਿਸ਼ਾ ਹੈ ਉਹ ਜਥੇਦਾਰ ਸਾਹਿਬ ਤੇ ਜਿਨ੍ਹਾਂ ਨੂੰ ਤਨਖਾਹ ਲੱਗੀ ਹੈ ਉਹਨਾਂ ਦੇ ਵਿੱਚ, ਪਰ ਜਿਹੜੇ ਜਦੋਂ ਕੋਈ ਬੰਦਾ ਜਾ ਕੇ ਗੋਲੀ ਚਲਾ ਦਿੰਦਾ ਹੈ, ਗੁਰੂ ਘਰ 'ਚ ਗੋਲੀ ਚਲਾ ਦਿੰਦਾ ਹੈ, ਸਾਡੇ ਸਭ ਤੋਂ ਮਹਾਨਤਮ ਗੁਰੂ ਘਰ ਦੇ ਵਿੱਚ ਗੋਲੀ ਚਲਾ ਦਿੰਦਾ, ਤਾਂ ਉਹ ਵਿਸ਼ਾ ਪੰਜਾਬ ਸਰਕਾਰ ਦਾ ਬਣ ਗਿਆ।
ਹੂੰ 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 ਹੂੰ
ਉਹ ਤਾਂ ਬੜੀ ਚਿੰਤਾ ਦਾ ਵਿਸ਼ਾ ਹੈ।
ਹੂੰ
ਔਰ ਪੰਜਾਬ ਸਰਕਾਰ ਇਸ ਤੋਂ ਪਹਿਲਾਂ ਵੀ ਗੁਰੂ ਘਰ ਦੇ ਵਿੱਚ ਪੰਜਾਬ ਇਹੀ ਸਰਕਾਰ ਦੇ ਹੁੰਦਿਆਂ ਗੋਲੀਆਂ ਚੱਲੀਆਂ ਬੁੱਢਾ ਦਲ ਦੇ ਗੁਰੂ ਘਰ ਦੇ ਵਿੱਚ, ਆ ਦੂਜੀ ਵਾਰੀ ਹੋ ਗਈ, ਦੂਜੀ ਵਾਰੀ ਜ਼ੈਡ ਸਿਕਿਉਰਿਟੀ ਵਾਇਲੇਟ ਹੋ ਗਈ। ਤੇ ਇਸ ਚੀਜ਼ ਨੂੰ ਮੁੱਖ ਮੰਤਰੀ ਸਾਹਿਬ ਏਦਾਂ ਨਹੀਂ ਕਹਿ ਸਕਦੇ।
ਹੂੰ
ਜ਼ਿੰਮੇਵਾਰੀ ਨਾਲ, ਮੈਂ ਨੀਲ ਗਰਗ ਜੀ ਸਤਿਕਾਰਯੋਗ ਨੇ, ਜ਼ਿੰਮੇਵਾਰੀ ਨਾਲ ਇਹਨੂੰ ਉੱਠਣਾ ਚਾਹੀਦਾ ਔਰ ਉਹਨਾਂ ਨੂੰ ਅੱਗੇ ਦੇਖ ਕੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਅਸੀਂ ਸੁਰੱਖਿਅਤ ਹਾਂ ਕਿ ਨਹੀਂ ਸੁਰੱਖਿਅਤ ਹਾਂ।
ਹੂੰ ਹੂੰ ਹੂੰ।